ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਮਟਰ ਪਨੀਰ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਬਿਲਕੁਲ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ ਕਿ ਕਿਸ ਤਰੀਕੇ ਨਾਲ ਬਣਾਈ ਜਾਂਦੀ ਆ। ਵੈਸੇ ਤਾਂ ਬਹੁਤ ਤਰੀਕੇ ਹੁੰਦੇ ਆ ਮਟਰ ਪਨੀਰ ਦੀ ਸਬਜ਼ੀ ਬਣਾਉਣ ਦੇ, ਪਰ ਅਸੀਂ ਬਿਲਕੁਲ ਸਿੰਪਲ ਤਰੀਕਾ ਦੱਸਾਂਗੇ ਤੁਹਾਨੂੰ, ਤੁਸੀਂ ਕਦੇ ਵੀ ਇਹਨੂੰ ਬਣਾ ਕੇ ਖਾ ਸਕਦੇ ਹੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਟਰ ਪਨੀਰ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਪੈਨ ਜਾਂ ਕੁੱਕਰ ਜਾਂ ਕੜਾਹੀ ਕੋਈ ਵੀ ਤੁਸੀਂ ਚੀਜ਼ ਲੈਣੀ ਹੈ, ਜਿਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਤੇਲ ਦੇ। ਇਹਦੇ ਵਿੱਚ ਪਾਵਾਂਗੇ 1 ਇੰਚ ਅਦਰਕ ਦਾ ਟੁਕੜਾ, ਅਸੀਂ ਲੰਬੇ ਸਲਾਈਸ ਵਿੱਚ ਕੱਟ ਕਰਕੇ ਲਿਆ, ਤੇ 6 ਤੋਂ 7 ਕਲੀਆਂ ਅਸੀਂ ਲਸਣ ਦੀਆਂ ਪਾਣੀਆਂ ਨੇ। ਇਹਨਾਂ ਨੂੰ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਾਂਗੇ। ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਭੁੰਨਣ ਦਾ ਇਹਦਾ ਕੱਚਾ ਫਲੇਵਰ ਬਿਲਕੁਲ ਦੂਰ ਕਰਨਾ ਅਸੀਂ, ਕੱਚੇ ਨਾ ਰਹਿਣ ਇਹ ਬਿਲਕੁਲ ਵੀ। ਜਦੋਂ ਇਹ ਥੋੜ੍ਹਾ ਜਿਹਾ ਬਰਾਊਨ ਹੋ ਜਾਣ ਤਾਂ ਇਹਨਾਂ ਨੂੰ ਅਸੀਂ ਅਲੱਗ ਕੱਢ ਲਾਂਗੇ। ਇਹਨਾਂ ਨੂੰ ਅਸੀਂ ਟਮਾਟਰਾਂ ਦੇ ਨਾਲ ਬਾਅਦ ਵਿੱਚ ਪੀਸ ਕੇ ਇਹਦੇ ਵਿੱਚ ਐਡ ਕਰਾਂਗੇ ਸਬਜ਼ੀ ਵਿੱਚ। ਜਿਹੜਾ ਤੇਲ ਬਚ ਗਿਆ ਇਹਦੇ ਵਿੱਚ ਪਾਵਾਂਗੇ 1 ਚਮਚ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਜੀਰਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ 2 ਵੱਡੇ ਸਾਈਜ਼ ਦੇ ਮੈਂ ਪਿਆਜ਼ ਲਏ ਸੀ, ਇਹਨਾਂ ਨੂੰ ਬਰੀਕ ਕਟਿੰਗ ਕਰਕੇ ਲਿਆ। ਤੁਸੀਂ ਛੋਟੇ 3 ਤੋਂ 4 ਪਿਆਜ਼ ਲੈ ਸਕਦੇ ਹੋ। ਇਹਨਾਂ ਨੂੰ ਅਸੀਂ ਮਿਕਸੀ ਵਿੱਚ ਨੂੰ ਗ੍ਰਾਈਂਡ ਕਰਕੇ ਨਹੀਂ ਲੈਣਾ, ਬਿਲਕੁਲ ਬਰੀਕ ਅਸੀਂ ਕਟਿੰਗ ਕਰਕੇ ਲੈਣਾ। ਤੁਸੀਂ ਚੋਪਰ ਵਿੱਚ ਨੂੰ ਚੋਪ ਕਰਕੇ ਵੀ ਇਹਨਾਂ ਨੂੰ ਲੈ ਸਕਦੇ ਹੋ। ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨਾ। ਜਦੋਂ ਤੱਕ ਸਾਡੇ ਪਿਆਜ਼ ਭੁੰਨ ਕੇ ਤਿਆਰ ਹੁੰਦੇ ਆ, ਉਦੋਂ ਤੱਕ ਅਸੀਂ ਹੋਰ ਤਿਆਰੀ ਕਰ ਲੈਂਦੇ ਆ। ਇੱਕ ਬਾਉਲ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਲਾਲ ਮਿਰਚ ਦਾ ਤੇ ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਇਹ ਕਲਰ ਲਈ ਪਾ ਰਹੇ ਹਾਂ, ਇਹ ਤਿੱਖੀ ਨਹੀਂ ਹੁੰਦੀ ਬਿਲਕੁਲ ਵੀ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚ ਹਲਦੀ ਪਾਊਡਰ ਦਾ ਪਾਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ 3 ਤੋਂ 4 ਚਮਚ ਅਸੀਂ ਪਾਣੀ ਦੇ ਐਡ ਕਰਾਂਗੇ। ਇਹਨਾਂ ਦੀ ਇੱਕ ਗ੍ਰੇਵੀ ਵਿੱਚ ਪਾਉਣ ਲਈ ਚੰਗੀ ਤਰ੍ਹਾਂ ਘੋਲ ਬਣਾ ਕੇ ਤਿਆਰ ਕਰ ਲਾਂਗੇ, ਬਿਲਕੁਲ ਵੀ ਇਹਦੇ ਵਿੱਚ ਗੱਠਾਂ ਨਾ ਹੋਣ। ਜੇ ਅਸੀਂ ਇਸ ਤਰੀਕੇ ਨਾਲ ਮਸਾਲੇ ਪਾਣੀ ਵਿੱਚ ਘੋਲ ਕੇ ਪਾਉਂਦੇ ਹਾਂ, ਸਾਡੇ ਮਸਾਲੇ ਬਿਲਕੁਲ ਨਹੀਂ ਜਲਣਗੇ ਜਦੋਂ ਅਸੀਂ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਪਾਵਾਂਗੇ। ਇੱਧਰ ਸਾਡੇ ਪਿਆਜ਼ ਵੀ ਭੁੰਨ ਕੇ ਤਿਆਰ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਟਰਾਂਸਪੇਰੈਂਟ ਹੋ ਚੁੱਕੇ ਆ ਪਹਿਲਾਂ ਨਾਲ। ਤੇ ਇਹਦੇ ਵਿੱਚ ਅਸੀਂ ਮਸਾਲੇ ਜਿਹੜੇ ਪਾਣੀ ਵਿੱਚ ਘੋਲ ਕੇ ਰੱਖੇ ਸੀ ਉਹ ਐਡ ਕਰ ਦਾਂਗੇ। ਜਦੋਂ ਅਸੀਂ ਇਹਨਾਂ ਨੂੰ ਪਾਣੀ ਵਿੱਚ ਘੋਲ ਕੇ ਐਡ ਕਰਦੇ ਹਾਂ, ਇਹ ਬਿਲਕੁਲ ਨਹੀਂ ਜਲਣਗੇ ਤੁਹਾਡੀ ਗ੍ਰੇਵੀ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਦੇਖੋ ਮਸਾਲਿਆਂ ਨੂੰ ਭੁੰਨ ਲੈਣਾ ਹੈ ਜਦੋਂ ਤੱਕ ਇਹ ਬਿਲਕੁਲ ਡਰਾਈ ਨਾ ਹੋ ਜਾਣ। 2-3 ਚਮਚ ਇਹਦੇ ਵਿੱਚ ਪਾਣੀ ਦੇ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਬਿਲਕੁਲ ਹੀ ਡਰਾਈ ਕਰਨਾ ਅਸੀਂ ਮਸਾਲੇ ਨੂੰ, ਬਿਲਕੁਲ ਇਹਦੇ ਵਿੱਚ ਪਾਣੀ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਮਸਾਲਾ ਬਿਲਕੁਲ ਹੀ ਦੇਖੋ ਡਰਾਈ ਹੋ ਚੁੱਕਿਆ, ਤੇਲ ਛੱਡਣਾ ਸ਼ੁਰੂ ਕਰਤਾ ਇਸ ਟਾਈਮ ਤੇ ਮਸਾਲੇ ਨੇ। ਇਸ ਤਰੀਕੇ ਦਾ ਭੁੰਨਿਆ ਹੋਇਆ ਹੋਣਾ ਚਾਹੀਦਾ ਆ। ਹੁਣ ਇਹਦੇ ਵਿੱਚ ਅਸੀਂ 3 ਤੋਂ 4 ਹਰੀਆਂ ਮਿਰਚਾਂ, 2 ਟਮਾਟਰ ਤੇ ਅਦਰਕ ਲਸਣ ਨੂੰ ਪੀਸ ਕੇ ਲਿਆ ਆ। ਇਹਨਾਂ ਨੂੰ ਅਸੀਂ ਮਿਕਸੀ ਵਿੱਚ ਨੂੰ ਪੀਸ ਕੇ ਲੈ ਲੈਣਾ ਆ। ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਜਦੋਂ ਮਸਾਲਾ ਭੁੰਨ ਹੋ ਜਾਵੇ ਉਦੋਂ ਬਾਅਦ ਹੀ ਅਸੀਂ ਟਮਾਟਰ ਐਡ ਕਰਨੇ ਆ। ਮਿਕਸੀ ਦੇ ਜਾਰ ਨੂੰ ਧੋ ਕੇ ਅਸੀਂ ਚੰਗੀ ਤਰ੍ਹਾਂ ਇਹਦੇ ਅੱਧਾ ਕੱਪ ਪਾਣੀ ਦਾ ਐਡ ਕਰ ਦਾਂਗੇ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ, ਜਦੋਂ ਤੱਕ ਮਸਾਲਾ ਤੇਲ ਨਾ ਛੱਡਣਾ ਸ਼ੁਰੂ ਕਰ ਦੇਵੇ ਉਦੋਂ ਤੱਕ ਭੁੰਨ ਲਾਂਗੇ। 1 ਚਮਚ ਕਸੂਰੀ ਮੇਥੀ ਦਾ ਐਡ ਕਰਾਂਗੇ ਇਹਦੇ ਵਿੱਚ। ਕਸੂਰੀ ਮੇਥੀ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ।
ਮਸਾਲੇ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਜਿਹੜਾ ਇਹ ਮਸਾਲਾ ਹੈ ਚੰਗੀ ਤਰ੍ਹਾਂ ਜਿਹੜਾ ਤੇਲ ਛੱਡਣਾ ਨਾ ਸ਼ੁਰੂ ਕਰ ਦੇਵੇ। ਢੱਕ ਕੇ ਪਕਾ ਲਵਾਂਗੇ 2 ਮਿੰਟ ਲਈ। ਤੁਸੀਂ ਦੇਖ ਸਕਦੇ ਹੋ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਾ ਆ, ਬਿਲਕੁਲ ਚੰਗੀ ਤਰ੍ਹਾਂ ਭੁੰਨ ਹੋ ਚੁੱਕਿਆ ਆ। ਜੇ ਤੁਹਾਡਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਹੋਊਗਾ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਇਸ ਟਾਈਮ 'ਤੇ ਇਹਦੇ ਵਿੱਚ ਪਾਵਾਂਗੇ 3 ਤੋਂ 4 ਚਮਚ ਅਸੀਂ ਮਲਾਈ ਦੇ ਐਡ ਕਰਾਂਗੇ। ਇਹ ਜਿਹੜਾ ਦੁੱਧ ਉਬਾਲ ਕੇ ਰੱਖਦੇ ਹਾਂ ਅਸੀਂ, ਉਹਦੀ ਮਲਾਈ ਲੈ ਲੈਣੀ ਹੈ। 3 ਤੋਂ 4 ਚਮਚ ਇਹਦੇ ਵਿੱਚ ਐਡ ਕਰ ਦਾਂਗੇ। ਮਲਾਈ ਪਾਉਣ ਨਾਲ ਜਿਹੜਾ ਸਬਜ਼ੀ ਦਾ ਟੈਕਸਚਰ ਹੈ ਬਿਲਕੁਲ ਕਰੀਮੀ ਜਿਹਾ ਆ ਜਾਂਦਾ ਆ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਅਸੀਂ ਜਿਹੜੀ ਮਲਾਈ ਐਡ ਕਰਨੀ ਹੈ। ਚੰਗੀ ਤਰ੍ਹਾਂ ਮਲਾਈ ਨੂੰ ਜਿਹੜਾ ਅਸੀਂ ਇਹਦੇ ਵਿੱਚ ਮਿਕਸ ਕਰ ਲਾਂਗੇ। ਮਲਾਈ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਤੇ ਨਾਲ ਹੀ 1 ਕੱਪ ਅਸੀਂ ਹਰੇ ਮਟਰ ਲਏ ਆ, ਇਹਨੂੰ ਮਲਾਈ ਦੇ ਨਾਲ ਹੀ ਐਡ ਕਰ ਦਾਂਗੇ, ਕਿਉਂਕਿ ਜਿਹੜੇ ਹਰੇ ਮਟਰ ਲਏ ਅਸੀਂ ਬਿਲਕੁਲ ਕੱਚੇ ਆ, ਉਹ ਸੌਫਟ ਨਹੀਂ ਹੈਗੇ, ਇਸ ਕਰਕੇ ਇਹਨਾਂ ਨੂੰ ਥੋੜ੍ਹੀ ਦੇਰ ਅਸੀਂ ਪਕਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। 3 ਤੋਂ 4 ਅਸੀਂ ਕੱਪ ਇਹਦੇ ਵਿੱਚ ਗਰਮ ਪਾਣੀ ਦੇ ਐਡ ਕਰਾਂਗੇ। ਠੰਡਾ ਪਾਣੀ ਐਡ ਨਹੀਂ ਕਰਨਾ, ਪਾਣੀ ਨੂੰ ਗਰਮ ਕਰਕੇ ਹੀ ਅਸੀਂ ਗ੍ਰੇਵੀ ਵਿੱਚ ਐਡ ਕਰਨਾ ਹੈ, ਨਹੀਂ ਤਾਂ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਊਗਾ ਜੇ ਤੁਸੀਂ ਠੰਡਾ ਪਾਣੀ ਐਡ ਕਰੋਗੇ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਚੰਗੀ ਮਿਕਸ ਕਰ ਲਿਆ। ਹੁਣ ਇਹਨੂੰ ਢੱਕ ਕੇ ਅਸੀਂ 3 ਤੋਂ 4 ਮਿੰਟ ਪੱਕਣ ਦੇਵਾਂਗੇ ਤਾਂ ਕਿ ਸਾਡੇ ਜਿਹੜੇ ਮਟਰ ਹੈ ਉਹ ਸੌਫਟ ਹੋ ਜਾਣ, ਕਿਉਂਕਿ ਅਸੀਂ ਬਿਲਕੁਲ ਕੱਚੇ ਮਟਰ ਐਡ ਕੀਤੇ ਆ। ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਤੁਸੀਂ ਨਮਕ ਪਾ ਲੈਣਾ ਹੈ। ਨਮਕ ਅਸੀਂ ਪਹਿਲਾਂ ਐਡ ਨਹੀਂ ਕੀਤਾ ਸੀ, ਬਾਅਦ ਵਿੱਚ ਐਡ ਕਰਨਾ ਅਸੀਂ ਨਮਕ। ਚੰਗੀ ਤਰ੍ਹਾਂ ਨਮਕ ਨੂੰ ਮਿਕਸ ਕਰ ਲਾਂਗੇ ਗ੍ਰੇਵੀ ਦੇ ਵਿੱਚ ਤੇ ਢੱਕ ਕੇ ਇਹਨੂੰ 4-5 ਮਿੰਟ ਲਈ ਸਲੋ ਗੈਸ 'ਤੇ ਪੱਕਣ ਦੇਵਾਂਗੇ ਤਾਂ ਕਿ ਜਿਹੜੇ ਸਾਰੇ ਮਟਰ ਹੈ ਉਹ ਚੰਗੀ ਤਰ੍ਹਾਂ ਸੌਫਟ ਹੋ ਜਾਣ। 5 ਮਿੰਟ ਬਾਅਦ ਅਸੀਂ ਆਪਣੇ ਚੈੱਕ ਕਰ ਲਾਂਗੇ, ਮਟਰ ਬਿਲਕੁਲ ਸੌਫਟ ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਦੇਖਣ ਵਿੱਚ ਕਿੰਨੇ ਵਧੀਆ ਲੱਗ ਰਹੇ ਆ। ਬਿਲਕੁਲ ਹੀ ਸਿੰਪਲ ਮਸਾਲਿਆਂ ਨਾਲ ਅਸੀਂ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਇਹ ਮੈਂ ਘਰ ਦਾ ਕੱਢਿਆ ਹੋਇਆ ਪਨੀਰ ਲਿੱਤਾ ਆ, 100 ਗ੍ਰਾਮ ਪਨੀਰ ਸੀਗਾ। ਘਰ ਦਾ ਕੱਢਿਆ ਹੋਇਆ ਪਨੀਰ ਹੈ, ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਤੇ ਮਿੱਠਾ ਬਣ ਕੇ ਤਿਆਰ ਹੁੰਦਾ ਹੈ ਤੇ ਸੌਫਟ ਵੀ ਬਣ ਕੇ ਤਿਆਰ ਹੁੰਦਾ ਹੈ। ਇਸ ਟਾਈਮ 'ਤੇ ਅਸੀਂ ਐਡ ਕਰ ਦਾਂਗੇ ਇਹਨੂੰ ਤੇ ਇਹਨੂੰ ਥੋੜ੍ਹਾ ਜਿਹਾ ਅੱਧਾ ਢੱਕ ਕੇ 4-5 ਮਿੰਟ ਲਈ ਪੱਕਣ ਦੇਵਾਂਗੇ ਤਾਂ ਕਿ ਪਨੀਰ ਵਿੱਚ ਵੀ ਸਾਰੇ ਮਸਾਲੇ ਆ ਜਿਹੜੇ ਚੰਗਾ ਫਲੇਵਰ ਆ ਸਕੇ। 5 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਸਾਡੀ ਸਬਜ਼ੀ ਦਾ ਤੇ ਗ੍ਰੇਵੀ ਕਿੰਨੀ ਵਧੀਆ ਕਰੀਮੀ ਜਿਹੀ ਬਣ ਕੇ ਤਿਆਰ ਹੋਈ ਹੈ। ਤੇ ਲਾਸਟ ਵਿੱਚ ਇਹਦੇ ਵਿੱਚ ਅੱਧਾ ਚਮਚ ਅਸੀਂ ਗਰਮ ਮਸਾਲਾ ਐਡ ਕਰਾਂਗੇ ਤੇ ਨਾਲ ਹੀ ਹਰਾ ਧਨੀਆ ਐਡ ਕਰ ਦਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ, ਬਹੁਤ ਹੀ ਜ਼ਿਆਦਾ ਵਧੀਆ ਮਟਰ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ, ਇਹਨੂੰ ਅਸੀਂ ਸਰਵ ਕਰ ਲਾਂਗੇ। ਬਹੁਤ ਜ਼ਿਆਦਾ ਟੇਸਟੀ, ਜਿੰਨੀ ਦੇਖਣ ਵਿੱਚ ਵਧੀਆ ਲੱਗ ਰਹੀ ਹੈ ਉਨੀ ਖਾਣ ਵਿੱਚ ਵਧੀਆ ਲੱਗਦੀ ਆ। ਮਿਲਦੇ ਹਾਂ ਜੀ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।